ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ Dhan Dhan Baba Deep Singh Ji ਕਿਵੇਂ ਆਪਣੇ ਬੱਚਿਆਂ ਦੀ ਰੱਖਿਆ ਕਰਦੇ ਹਨ, ਕਿਵੇਂ ਆਪਣੇ ਸਿੰਘਾਂ ਉੱਤੇ ਪਹਿਰਾ ਲਗਾ ਕੇ ਰੱਖਿਆ ਕਰਦੇ ਨੇ ਕਿ ਕਿਤੇ ਉਹ ਮਾੜੀ ਸੰਗਤ ਵਿੱਚ ਨਾ ਪੈ ਜਾਣ। ਕੈਨੇਡਾ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੰਘ ਸੀ, ਜਿਸ ਨਾਲ ਇਹ ਅਜਿਹੀ ਘਟਨਾ ਵਾਪਰੀ, ਜੋ ਵੀ ਇਸ ਘਟਨਾ ਬਾਰੇ ਸੁਣਦਾ ਹੈ ਉਸ ਦੀ ਹੈਰਾਨੀ ਦੀ ਕੋਈ ਥਾਂ ਨਹੀਂ ਰਹਿੰਦੀ। ਫਰੀਦਕੋਟ ਵਿੱਚ ਰਹਿੰਦੇ ਇੱਕ ਗੁਰਸਿੱਖ ਨੇ ਦੱਸਿਆ ਕਿ ਉਹਦਾ ਪਰਿਵਾਰ ਪੂਰਾ ਗੁਰਸਿੱਖ ਹੈ। ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਇੱਕ ਸਕੂਲ ਵਿੱਚ ਅਧਿਆਪਕ ਸਨ। ਸਕੂਲ ਵਿੱਚ ਜਾਣ ਲੱਗੇ ਉਹ ਸਿਰ ਤੇ ਦਸਤਾਰ ਸਜਾਉਂਦੇ ਸਨ ਅਤੇ ਘਰ ਆ ਕੇ ਦੁਮਾਲਾ ਬੰਨ੍ਹ ਲੈਂਦੇ ਸਨ ਅਤੇ ਕੀਰਤਨ ਵੀ ਕਰਦੇ ਸਨ। ਸਾਰਾ ਪਰਿਵਾਰ ਸਿੱਖੀ ਨਾਲ ਹੀ ਜੁੜਿਆ ਹੋਇਆ ਸੀ। ਬਾਰ੍ਹਵੀਂ ਤੱਕ ਦੀ ਪੜ੍ਹਾਈ ਮੈਂ ਪਿੰਡ ਦੇ ਸਕੂਲ ਵਿੱਚੋਂ ਕੀਤੀ। ਘਰ ਵਿੱਚ ਸਿੱਖੀ ਦਾ ਮਾਹੌਲ ਹੋਣ ਕਰਕੇ ਮੈਂ ਵੀ ਬਾਣੀ ਦੇ ਨਾਲ ਜੁੜ ਗਿਆ ਅਤੇ ਫਿਰ ਹੌਲੀ-ਹੌਲੀ ਮੈਂ ਸਿੱਖੀ ਸਰੂਪ ਧਾਰਨ ਕਰ ਲਿਆ ਅਤੇ ਸਿੰਘ ਸਜ ਗਿਆ। ਅੰਮ੍ਰਿਤ ਛਕ ਲਿਆ, ਦੁਮਾਲਾ ਵੀ ਸਜਾਉਣ ਲੱਗ ਗਿਆ। ਮੈਂ ਬਾਹਰ ਜਾਣ ਲਈ ਫਿਰ ਮੈਂ ਫਾਈਲ ਲਗਾ ਦਿੱਤੀ, ਪਰ ਮੇਰਾ ਵੀਜ਼ਾ ਰਿਜੈਕਟ ਹੋ ਗਿਆ। ਉਸ ਤੋਂ ਬਾਅਦ ਮੈਂ ਫੇਰ ਟਰਾਈ ਕੀਤੀ ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਰਿਹਾ, ਫਿਰ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਉਹਨਾਂ ਦੀ ਮਿਹਰ ਹੋਈ, ਮੈਂ ਜਲਦੀ ਹੀ ਕੈਨੇਡਾ ਪਹੁੰਚ ਗਿਆ। ਮੇਰੇ ਪਿਤਾ ਜੀ ਨੇ ਕਰਜ਼ਾ ਚੁੱਕ ਕੇ ਮੈਨੂੰ ਕੈਨੇਡਾ ਭੇਜਿਆ ਸੀ। ਉੱਥੇ ਮੈਨੂੰ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਮਿਲ ਗਿਆ ਸੀ। ਜਿਸ ਇਲਾਕੇ ਵਿੱਚ ਮੈਂ ਰਹਿ ਰਿਹਾ ਸੀ, ਉੱਥੇ ਸਿੱਖਾਂ ਦੀ ਗਿਣਤੀ ਬਹੁਤ ਹੀ ਘੱਟ ਸੀ। ਉੱਥੇ ਇੱਕ ਗੁਰਦੁਆਰਾ ਸੀ, ਜਿੱਥੇ ਛੁੱਟੀ ਵਾਲੇ ਦਿਨ ਮੈਂ ਜਾਇਆ ਕਰਦਾ ਸੀ। ਮੈਨੂੰ ਇਸ ਗੱਲ ਦੀ ਸੀ ਕਿ ਮੈਂ ਇੱਥੇ ਆ ਕੇ ਵੀ ਗੁਰੂ ਨਾਲ ਜੁੜਿਆ ਹੋਇਆ ਹਾਂ। ਸਮਾਂ ਘੱਟ ਹੋਣ ਕਰਕੇ ਮੈਂ ਬਾਣੀ ਕੰਠ ਕਰ ਲਈਆਂ। ਸਮਾਂ ਘੱਟ ਹੁੰਦਾ ਤੇ ਮੈਂ ਮੂਲ ਮੰਤਰ ਦਾ ਜਾਪ ਕਰਦਾ ਰਹਿੰਦਾ। ਸਮਾਂ ਬੀਤਦਾ ਗਿਆ ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੀ ਸੰਗਤ ਕਦੋਂ ਗਲਤ ਹੋ ਗਈ। ਮੇਰੇ ਨਾਲ ਇੱਕ ਲੜਕੀ ਸੀ ਜੋ ਮੈਨੂੰ ਪਸੰਦ ਕਰਦੀ ਸੀ, ਮੇਰਾ ਸਾਦਾ ਸੁਭਾਅ ਦੇਖ ਕੇ, ਪਰ ਮੇਰੇ ਨਾਲ ਦੇ ਲੜਕੇ ਮੇਰਾ ਮਜ਼ਾਕ ਉਡਾਉਣ ਲੱਗ ਗਏ ਕਿ ਤੂੰ ਹਮੇਸ਼ਾ ਬਾਬਾ ਜਿਹਾ ਬਣ ਕੇ ਰਹਿਣਾ ਹੈ ਤੇ ਪਾਠ ਹੀ ਕਰਦਾ ਰਹਿਣਾ ਹੈ। ਮੈਨੂੰ ਗੱਲਾਂ ਕਰਨ ਵਾਲੇ ਜ਼ਿਆਦਾਤਰ ਸਿੱਖੀ ਦੇ ਹੀ ਬੱਚੇ ਸਨ, ਜੋ ਆਪ ਗੁਰੂ ਤੋਂ ਦੂਰ ਹੋ ਚੁੱਕੇ ਸਨ। ਕਈ ਵਾਰ ਉਹ ਕਾਲਜ ਦੀ ਪਾਰਟੀ ਵਿੱਚ ਮੈਨੂੰ ਬਾਬਾ ਕਹਿ ਕੇ ਬੁਲਾਉਂਦੇ। ਮੈਨੂੰ ਘੱਟ ਮਹਿਸੂਸ ਹੁੰਦਾ ਸੀ, ਪਰ ਉਸ ਲੜਕੀ ਨੂੰ ਜ਼ਿਆਦਾ ਮਹਿਸੂਸ ਹੁੰਦਾ ਸੀ, ਜੋ ਮਾਡਰਨ ਲੜਕੇ ਲੜਕੀਆਂ ਦੇ ਵਿੱਚ ਰਹਿੰਦੀ ਸੀ, ਜੋ ਮੈਨੂੰ ਪਸੰਦ ਕਰਦੀ ਸੀ। ਹੌਲੀ-ਹੌਲੀ ਉਸ ਲੜਕੀ ਨੇ ਵੀ ਮੈਨੂੰ ਦਾੜ੍ਹੀ ਕੇਸ ਕਟਵਾਉਣ ਲਈ ਕਹਿ ਦਿੱਤਾ।
ਬਚਪਨ ਤੋਂ ਹੀ ਸਿੱਖੀ ਨਾਲ ਜੁੜੇ ਰਹਿਣ ਕਰਕੇ ਮੈਂ ਇਹਨਾਂ ਗੱਲਾਂ ਨੂੰ ਇਗਨੋਰ ਕਰਦਾ ਰਿਹਾ। ਲੇਕਿਨ ਕਾਲਜ ਦੀ ਇੱਕ ਪਾਰਟੀ ਵਿੱਚ ਦੋਸਤਾਂ ਨੇ ਮੇਰਾ ਅਜਿਹਾ ਮਜ਼ਾਕ ਉਡਾਇਆ ਕਿ ਮੈਂ ਵੀ ਕੇਸ ਕਟਵਾਉਣ ਦਾ ਪੂਰਾ ਮਨ ਬਣਾ ਲਿਆ। ਮੈਨੂੰ ਹੋਰ ਕੋਈ ਵੀ ਰਾਹ ਦਿਖਾਈ ਨਹੀਂ ਦੇ ਰਿਹਾ ਸੀ। ਮੈਨੂੰ ਇੰਝ ਲੱਗਣ ਲੱਗ ਗਿਆ ਸੀ ਕਿ ਮੈਂ ਸਿੱਖੀ ਕਾਰਨ ਦੁਨੀਆ 'ਚ ਇਕੱਲਾ ਰਹਿ ਗਿਆ ਹਾਂ। ਇੱਥੋਂ ਤੱਕ ਵੀ ਸੋਚ ਲਿਆ ਸੀ ਕਿ ਜੇਕਰ ਮੇਰੇ ਘਰਦਿਆਂ ਨੇ ਕਹਿ ਦਿੱਤਾ, ਮੈਂ ਉਹਨਾਂ ਨੂੰ ਕਹਿ ਦੇਵਾਂਗਾ ਕਿ ਮੇਰੇ ਸਿਰ 'ਚ ਸੱਟ ਲੱਗ ਗਈ ਸੀ, ਇਸ ਲਈ ਕੇਸ ਕਟਵਾਉਣੇ ਪੈ ਗਏ ਸਨ ਤੇ ਮਨ ਵਿੱਚ ਕਈ ਗੱਲਾਂ ਘੁੰਮਦੀਆਂ ਰਹਿੰਦੀਆਂ ਸਨ। ਬਹੁਤ ਸੋਚ ਕੇ ਮੈਂ ਇੱਕ ਦੁਕਾਨ 'ਤੇ ਕੇਸ ਕਟਵਾਉਣ ਲਈ ਚਲਾ ਗਿਆ। ਜਦ ਮੈਂ ਦੁਕਾਨ 'ਤੇ ਪਹੁੰਚਿਆ ਤਾਂ ਮੈਂ ਦੇਖਿਆ ਕਿ ਇੱਕ ਦੁਕਾਨ ਦੇ ਬਾਹਰ ਦੋ ਸਿੰਘ ਨੀਲੇ ਬਾਣੇ ਪਹਿਨ ਕੇ ਖੜ੍ਹੇ ਹੋਏ ਸਨ। ਉਹਨਾਂ ਨੂੰ ਦੇਖ ਕੇ ਮੈਂ ਸੋਚਿਆ ਕਿ ਜੇਕਰ ਮੈਂ ਇਹਨਾਂ ਦੇ ਸਾਹਮਣੇ ਦੁਕਾਨ ਦੇ ਅੰਦਰ ਕੇਸ ਕਟਵਾਉਣ ਲਈ ਚਲਾ ਗਿਆ ਤਾਂ ਮੇਰੀ ਬੜੀ ਬੇਇੱਜ਼ਤੀ ਕਰਨਗੇ। ਇਸ ਲਈ ਮੈਂ ਅੱਗੇ ਲੰਘ ਗਿਆ। ਜਦ ਉਹ ਸਿੰਘ ਉੱਥੋਂ ਚਲੇ ਗਏ ਤਾਂ ਮੈਂ ਦੁਕਾਨ ਦੇ ਅੰਦਰ ਵੜ ਗਿਆ। ਜਦ ਮੈਂ ਦੁਕਾਨ ਦੇ ਅੰਦਰ ਗਿਆ ਤਾਂ ਉਹ ਗੋਰਾ ਬਹੁਤ ਹੀ ਡਰਿਆ ਹੋਇਆ ਸੀ। ਮੈਨੂੰ ਦੇਖ ਕੇ ਕਹਿਣ ਲੱਗਾ, ਤੁਸੀਂ ਦੁਕਾਨ ਵਿੱਚ ਐਂਟਰ ਨਹੀਂ ਹੋਣਾ, ਤੁਸੀਂ ਇੱਥੋਂ ਚਲੇ ਜਾਓ। ਉਹਦਾ ਇਹ ਰਵੱਈਆ ਦੇਖ ਕੇ ਮੈਂ ਵੀ ਡਰ ਗਿਆ। ਵਾਪਸ ਆਉਂਦੇ ਹੋਏ ਮੈਂ ਸੋਚ ਰਿਹਾ ਸੀ, ਪਤਾ ਨਹੀਂ ਉਸ ਗੋਰੇ ਨੂੰ ਕੀ ਹੋਇਆ ਸੀ। ਮੈਂ ਕੰਮ 'ਤੇ ਜਾਣਾ ਸੀ। ਮੈਂ ਇੱਕ ਹੋਰ ਦੁਕਾਨ 'ਤੇ ਗਿਆ ਅਤੇ ਗੋਰੇ ਨੂੰ ਕੇਸ ਕਟਵਾਉਣ ਲਈ ਕਿਹਾ ਅਤੇ ਉਹ ਮੇਰੇ ਕੇਸ ਕੱਟਣ ਦੀ ਤਿਆਰੀ ਕਰਨ ਲੱਗ ਗਿਆ। ਬਚਪਨ ਤੋਂ ਹੀ ਮੈਨੂੰ ਆਦਤ ਸੀ ਕਿ ਮੈਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਨਾਮ ਲੈਂਦਾ ਸੀ। ਅਤੇ ਹੁਣ ਵੀ ਮੈਂ ਉਹੀ ਕਰ ਰਿਹਾ ਸੀ, ਚਾਹੇ ਮੈਂ ਕੋਈ ਗਲਤ ਕੰਮ ਕਰ ਰਿਹਾ ਸੀ। ਜਦੋਂ ਮੇਰੀ ਅੱਖਾਂ ਸਾਹਮਣੇ ਕੇਸ ਕੱਟਣ ਵਾਲੀ ਮਸ਼ੀਨ ਆਈ ਤਾਂ ਉਹ ਅਚਾਨਕ ਮੇਰੇ ਕੇਸਾਂ ਕੋਲ ਆ ਕੇ ਬੰਦ ਹੋ ਗਈ। ਬਹੁਤ ਟਰਾਈ ਕੀਤੀ ਪਰ ਉਹ ਮਸ਼ੀਨ ਨਹੀਂ ਚੱਲੀ। ਫਿਰ ਉਹ ਗੋਰਾ ਦੂਸਰੀ ਮਸ਼ੀਨ ਲੈਣ ਲਈ ਅੰਦਰ ਗਿਆ। ਜਦ ਉਹ ਬਾਹਰ ਆਇਆ ਤੇ ਉੱਚੀ ਉੱਚੀ ਬੋਲਣ ਲੱਗ ਗਿਆ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਦੁਬਾਰਾ ਤੁਸੀਂ ਇੱਥੇ ਐਂਟਰ ਨਹੀਂ ਹੋਣਾ। ਮੈਨੂੰ ਇੰਝ ਲੱਗਾ ਜਿਵੇਂ ਉਹ ਵੀ ਮੈਨੂੰ ਮਾਰਨ ਲਈ ਆ ਰਿਹਾ ਹੈ। ਮੈਂ ਕਾਹਲੀ ਕਾਹਲੀ ਉੱਥੋਂ ਚਲਾ ਗਿਆ। ਮੈਂ ਬਹੁਤ ਹੈਰਾਨ ਹੋਇਆ ਕਿ ਇਹ ਸਭ ਮੇਰੇ ਨਾਲ ਕੀ ਹੋ ਰਿਹਾ ਹੈ। ਮੈਂ ਜਦ ਦੁਕਾਨ ਦੇ ਬਾਹਰ ਆਇਆ ਤੇ ਉਹੀ ਦੋ ਸਿੰਘ ਉਸ ਦੁਕਾਨ ਦੇ ਬਾਹਰ ਖੜ੍ਹੇ ਸਨ। ਉਹ ਮੈਨੂੰ ਬੜੇ ਨੇੜੇ ਆਉਂਦੇ ਦਿਖਾਈ ਦਿੱਤੇ, ਪਰ ਮੈਂ ਜਲਦੀ ਜਲਦੀ ਉੱਥੋਂ ਚਲਾ ਗਿਆ। ਅਗਲੇ ਦਿਨ ਜਦ ਮੈਂ ਗੁਰਦੁਆਰੇ ਗਿਆ, ਉੱਥੇ ਜਾ ਕੇ ਮੈਂ ਮੱਥਾ ਟੇਕਿਆ। ਉੱਥੇ ਕਥਾ ਚੱਲ ਰਹੀ ਸੀ। ਕਥਾਵਾਚਕ ਦੱਸ ਰਹੇ ਸਨ ਕਿ ਗੁਰੂ ਆਪਣੇ ਸਿੰਘਾਂ ਦੀ ਰੱਖਿਆ ਕਰਨ ਲਈ ਉੱਥੇ ਪਹਿਰਾ ਲਗਾ ਕੇ ਰੱਖਦੇ ਹਨ।
ਉਹਨਾਂ ਦੱਸਿਆ ਕਿ ਭਾਈ ਜੋਗਾ ਸਿੰਘ ਜਦ ਵੇਸ਼ਵਾ ਦੇ ਕੋਠੇ ਵੱਲ ਜਾ ਰਹੇ ਸਨ ਤਾਂ ਉਹਨਾਂ ਨੂੰ ਇੱਕ ਅੰਮ੍ਰਿਤਧਾਰੀ ਗੁਰਸਿੱਖ ਨੇ ਰੋਕਿਆ, "ਭਾਈ ਸਿੰਘ, ਤੂੰ ਤੇ ਗੁਰੂ ਦਾ ਸਿੰਘ ਹੈਂ, ਇੱਧਰ ਕਿੱਧਰ ਵੇਸ਼ਵਾ ਦੇ ਕੋਠੇ ਵੱਲ ਤੁਰ ਪਿਆ ਹੈਂ? ਅੰਮ੍ਰਿਤ ਵੇਲਾ ਹੋਣ ਵਾਲਾ ਹੈ।" ਜੋਗਾ ਸਿੰਘ ਉਸ ਸਿੰਘ ਦੀ ਗੱਲ ਸੁਣ ਕੇ ਵਾਪਸ ਤੁਰ ਪਿਆ। ਤਿੰਨ ਦਿਨ ਬਾਅਦ ਜਾ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਕਿਹਾ, "ਤੈਨੂੰ ਰੋਕਣ ਵਾਲਾ ਕੋਈ ਹੋਰ ਨਹੀਂ ਸੀ, ਅਸੀਂ ਆਪ ਹੀ ਸੀ।" ਗੁਰਦੁਆਰੇ ਜਾ ਕੇ ਮੈਨੂੰ ਇਹ ਸਮਝ ਆ ਗਈ ਕਿ ਮੈਨੂੰ ਸਾਰੇ ਆਪਣੇ ਸਵਾਲਾਂ ਦੇ ਜਵਾਬ ਮਿਲ ਗਏ ਸਨ। ਗੁਰੂ ਜੀ ਨੇ ਆਪਣੇ ਸਿੰਘਾਂ ਦੇ ਕੇਸ ਨਹੀਂ ਕਟਾਉਣ ਦਿੱਤੇ ਅਤੇ ਪਹਿਰਾ ਲਗਾ ਕੇ ਰੱਖਿਆ ਅਤੇ ਉਹ ਗੋਰੇ ਤਾਂ ਹੀ ਡਰੇ ਸਨ। ਮੈਂ ਉਸ ਲੜਕੀ ਦਾ ਵੀ ਸਾਥ ਛੱਡ ਦਿੱਤਾ ਜਿਸ ਨੇ ਮੈਨੂੰ ਗੁਰੂ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਨੂੰ ਕੇਸ ਕਟਵਾਉਣ ਲਈ ਕਿਹਾ ਅਤੇ ਉਹਨਾਂ ਦੋਸਤਾਂ ਨੂੰ ਵੀ ਛੱਡ ਦਿੱਤਾ ਜੋ ਮੇਰਾ ਸਿੰਘ ਹੋਣ ਤੇ ਮਜ਼ਾਕ ਉਡਾਉਂਦੇ ਸਨ। ਸਮਾਂ ਰਹਿੰਦੇ ਮੈਨੂੰ ਇੱਕ ਟਰੱਕ ਡਰਾਈਵਰ ਦੀ ਨੌਕਰੀ ਮਿਲ ਗਈ ਅਤੇ ਅੱਜ ਮੇਰੇ ਆਪਣੇ ਚਾਰ ਟਰੱਕ ਚੱਲਦੇ ਹਨ ਕੈਨੇਡਾ ਵਿੱਚ ਅਤੇ ਅੱਜ ਉਸ ਸਿੱਖ ਕੋਲ ਦੌਲਤ ਸ਼ੋਹਰਤ ਦੀ ਕੋਈ ਕਮੀ ਨਹੀਂ ਹੈ। ਉਸ ਸਿੱਖ ਨੇ ਦੱਸਿਆ ਕਿ ਕਥਾ ਕਹਾਣੀਆਂ ਵਿੱਚ ਤਾਂ ਮੈਂ ਬਹੁਤ ਸੁਣਿਆ ਹੈ ਕਿ ਗੁਰੂ ਆਪਣੇ ਸਿੰਘ ਦੇ ਨਾਲ ਰਹਿੰਦੇ ਹਨ, ਪਰ ਹੁਣ ਆਪਣੀ ਅੱਖੀਂ ਦੇਖ ਲਿਆ ਕਿ ਗੁਰੂ ਆਪਣੇ ਸਿੰਘਾਂ ਦੀ ਰੱਖਿਆ ਲਈ ਕਿਵੇਂ ਪਹਿਰਾ ਲਗਾ ਕੇ ਰੱਖਦੇ ਹਨ। ਜਿਸ ਨੇ ਵੀ ਗੁਰੂ ਜੀ ਨੂੰ ਮਨੋਂ ਮੰਨਿਆ ਹੈ ਅਤੇ ਨਾਮ ਬਾਣੀ ਨਾਲ ਜੁੜਿਆ ਹੋਇਆ ਹੈ, ਫਿਰ ਗੁਰੂ ਆਪ ਹੀ ਉਹਦੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਲਗਾ ਕੇ ਰੱਖਿਆ ਕਰਦੇ ਹਨ। ਇਸ ਲਈ ਤੁਸੀਂ ਵੀ ਪੂਰੇ ਮਨ ਨਾਲ ਗੁਰੂ ਉੱਤੇ ਵਿਸ਼ਵਾਸ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।